ਸਰ, ਇਸ ਪੂਰੇ ਮਾਡਲ ਨੂੰ ਸਮਝਾਓ, ਸਾਡੀਆਂ ਅੱਖਾਂ ਕਿਵੇਂ ਕੰਮ ਕਰਦੀਆਂ, ਅਸੀਂ ਦੇਖ ਕਿਵੇਂ ਪਾਉਂਦੇ
ਹਾਂ, ਸਭ ਤੋਂ ਪਹਿਲਾਂ ਕਿ ਜਿਸ ਜਦੋਂ ਅਸੀਂ ਦੇਖ ਰਹੇ ਹਾਂ ਤਾਂ ਸਾਡਾ ਜਿਹੜਾ ਕੋਰਨੀਆ ਹੈ, ਜੋ ਅੱਖ ਦੀ ਬਾਹਰਲੀ ਕਾਲੀ ਪੁਤਲੀ ਹੈ, ਜਿਹੜੀ ਲਾਈਟ ਆ ਰਹੀ ਹੈ ਉਹਨੂੰ ਜੋ ਹੈ ਉਹ ਰਿਫਰੈਕਟ ਕਰਕੇ, ਉਸ ਤੋਂ ਬਾਅਦ ਫਿਰ ਲੈਂਸ ਹੁੰਦਾ। ਰਿਫਰੈਕਟ ਦਾ ਮਤਲਬ ਸਪੋਜ਼ ਕਰੋ ਇਸ ਤਰ੍ਹਾਂ ਆ ਰਹੀ ਹੈ, ਉਹਨੂੰ ਰਿਫਰੈਕਟ ਕਰਦੀ ਹੈ ਤਾਂ ਕਿ ਜਿਹੜੀ ਡਾਇਰੈਕਟ ਸਨ ਜੋ ਵੀ ਲਾਈਟ ਆ ਰਹੀ ਹੈ, ਜੋ ਵੀ ਲਾਈਟ ਵੇਵਸ ਆ ਰਹੀਆਂ ਹਨ, ਉਸ ਨੂੰ ਰਿਫਰੈਕਟ, ਇਹ ਫਿਜ਼ਿਕਸ ਹੈ। ਔਰ ਉਸ ਤੋਂ ਅੱਗੇ ਫਿਰ ਲੈਂਸ ਪਿਆ ਹੁੰਦਾ ਹੈ।
ਤਾਂ ਜਿਹੜੀ ਆ ਵਾਈਟ ਪਾਰਟ ਹੈ ਅੱਖ ਦਾ, ਇਹਦਾ ਕੋਈ
ਜਿਹੜਾ white- ਇਹਦਾ ਕੋਈ ਇਹਦਾ ਕੋਈ ਰੋਲ ਨਹੀਂ ਹੈ।
ਕੋਈ ਰੋਲ
White part ਨਹੀਂ। ਜਿਹੜਾ ਸਾਡਾ ਅੰਦਰ ਪਿਊਪਲ ਹੁੰਦਾ, ਤੁਸੀਂ ਦੇਖਿਆ ਹੋਣਾ ਸਾਡੀ ਅੱਖ ਦੇ ਵਿੱਚ ਇੱਕ ਜਿਹੜਾ ਬਰਾਊਨ ਕਲਰ ਦਾ ਤੁਹਾਨੂੰ ਦਿਖਿਆ ਹਾਂ, ਦਿਖ ਰਿਹਾ।
ਜੀ, ਮੈਂ ਹੁਣ ਤੁਹਾਡੀ ਅੱਖ 'ਚ ਦੇਖ ਪਾ ਰਿਹਾ ਇੱਥੋਂ ਕਿ ਜਿਹੜੀ ਕਾਲੀ ਪੁਤਲੀ ਹੈ, ਉਹਦੇ ਅੰਦਰ ਇੱਕ ਹੋਰ ਮੈਨੂੰ ਜਿਵੇਂ ਮੇਰਾ Lens ਹੁੰਦਾ ਹੈ ਕੈਮਰੇ ਦਾ।
ਦੇਖ ਰਹੇ ਹੋ ਮੈਂ ਉਹਦੇ ਹਾਂ। Brown। ਹਾਂ, ਇੱਕ ਉਹਦੇ ਵਿੱਚ ਬਲੈਕ ਕਲਰ ਦਾ, ਉਹਨੂੰ ਕਹਿੰਦੇ ਹਨ ਪਿਊਪਲ।
ਜੀ।
ਉਹਦੇ ਵਿੱਚ ਦੀ ਲਾਈਟ ਜਾਂਦੀ ਹੈ।
ਤਾਂ ਇਹ ਜਿਹੜਾ ਬਲੈਕ ਹੈ, ਜਿਹੜਾ ਵੱਡਾ ਪਾਰਟ ਹੈ, ਇਹ ਤੁਸੀਂ ਕਹਿ ਰਹੇ ਹੋ ਕਿ ਇੰਨੀ ਲਾਈਟ ਜਦੋਂ ਪਈ ਤਾਂ ਉਹਨੂੰ ਫਿਰ ਕੰਟਰੈਕਟ ਕਰ ਦਿੰਦਾ।
ਬਿਲਕੁਲ, ਉਹਨੂੰ ਫੋਕਸ ਕਰ ਦਿੰਦਾ ਤਾਂ ਕਿ ਜਿਹੜੀ ਇਹਦੀ ਇਮੇਜ ਆ ਸਿੱਧੀ ਸਾਡੀ ਰੈਟੀਨਾ ਤੇ ਜਾਵੇ।